ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਵੀਡੀਓ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸਵਾਲ ਦੇ ਨਾਲ ਨਾ ਅੰਮ੍ਰਿਤਪਾਲ ਦੇ ਜਿਹੜੇ ਚੇਲੇ ਨੇ, ਜਿਨ੍ਹਾਂ ਨੇ ਕਿਸੇ ਧੀ ਨੂੰ ਨਹੀਂ ਛੱਡਿਆ, ਭੈਣ ਨੂੰ ਨਹੀਂ ਛੱਡਿਆ, ਕਿਸੇ ਪੰਥਕ ਸ਼ਖਸੀਅਤ ਨੂੰ ਨਹੀਂ ਛੱਡਿਆ, ਹਰੇਕ ਨੂੰ ਇਹਨਾਂ ਨੇ ਗਾਲ ਦਿੱਤੀ ਆ। ਅੱਜ ਇਹਨਾਂ ਲਈ ਲਾਸਟ ਦੇ ਵਿੱਚ ਤੁਹਾਡੇ ਸੰਸਦ ਵਾਲੇ ਸਵਾਲ ਤੇ ਹੀ ਇੱਕ ਜਵਾਬ ਦੇ ਕੇ ਚੱਲਿਆ ਸਵਾਲ ਦੇ ਰੂਪ ਦੇ ਵਿੱਚ। ਮੈਨੂੰ ਇਹਦੀਆਂ ਚੇਲੇ ਚਪਾਟੇ ਇਹ ਦੱਸ ਦੇਣ ਕਿ ਜੇ ਇਹਨਾਂ ਨੂੰ ਤੇਰਾਂ ਐਮਪੀ ਵੀ ਮਿਲ ਜਾਂਦੇ ਨੇ ਤੇ ਇੱਕ ਸੌ ਸਤਾਰਾਂ ਐਮਐਲਏ ਵੀ ਮਿਲ ਜਾਂਦੇ ਨੇ, ਜੇ ਦੇ ਦਿੱਤੇ ਜਾਂਦੇ ਨੇ ਇਹਨਾਂ ਨੂੰ, ਉਸ ਤੋਂ ਬਾਅਦ ਇਹਨਾਂ ਦੇ ਇੱਕ ਸੌ ਸਤਾਰਾਂ ਐਮਐਲਏ ਤੇ ਤੇਰਾਂ ਐਮਪੀ ਮਿਲ ਕੇ ਵੀ ਕੀ ਖਾਲਿਸਤਾਨ ਦੀ ਘੋਸ਼ਣਾ ਕਰ ਸਕਦੇ ਨੇ? ਜੇ ਨਹੀਂ ਕਰ ਸਕਦੇ ਤਾਂ ਫੇਰ ਇਹ ਇਸ ਰਾਹ ਤੇ ਕਰਨ ਕੀ ਗਏ ਨੇ? ਇਸ ਰਾਹ ਤੇ ਕੁਰਸੀਆਂ ਤੇ ਤਨਖਾਹਾਂ ਲੈਣ ਗਏ ਨੇ? ਇਸ ਰਾਹ ਤੇ ਇਹ ਆਪਣੀਆਂ ਜਿਹੜੀਆਂ ਮੌਜਾਂ ਪੱਕੀਆਂ ਕਰਨ ਗਏ ਨੇ? ਇਹ ਆਪਣੀਆਂ ਪੈਨਸ਼ਨਾਂ ਤੇ ਆਪਣੇ ਬੁਢਾਪੇ ਪੱਕੇ ਕਰਨ ਗਏ ਨੇ? ਜੇ ਇਹ ਖਾਲਿਸਤਾਨ ਦੇ ਰਾਹ ਦੇ ਪੰਧੀ ਨੇ ਤੇ ਇਹ ਸਿਰਫ ਇੰਨਾ ਕੁ ਦੱਸ ਦੇਣ ਕਿ ਸੰਵਿਧਾਨਕ ਤੌਰ ਦੇ ਉੱਤੇ ਭਾਰਤੀ ਸੰਵਿਧਾਨ ਦੇ ਹੇਠਾਂ ਚੱਲ ਕੇ ਇਹ ਜਿਹੜੀ ਇਹਨਾਂ ਨੇ ਖਾਲਿਸਤਾਨ ਦੀ ਲੜਾਈ ਸ਼ੁਰੂ ਕੀਤੀ ਸੀ, ਇਸ ਲੜਾਈ ਨੂੰ ਪੂਰਾ ਕਿਵੇਂ ਕਰਨਾ, ਇਹ ਦੱਸ ਦੇਣ। ਇਹਨਾਂ ਦੀਆਂ ਭੀੜਾਂ ਹਾਏ ਮਰ ਗਏ, ਹਾਏ ਮਰ
ਇਹ ਆ ਦੁਆਬੀ ਕੋਈ ਭਗਤ ਸਿੰਘ ਆ, ਪਤਾ ਨਹੀਂ ਕੀ ਕੁਛ ਕੋਈ ਹੋਰ ਨਾਮ ਆ ਇਹਦਾ। ਇਹ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ, ਇਹਨੂੰ ਸੁਪਨਿਆਂ ਦੇ ਵਿੱਚ ਵੀ ਆਈ ਜਾਂਦਾ, ਇਹਨੂੰ ਸੁਪਨਿਆਂ ਦੇ ਵਿੱਚ ਵੀ ਡਰਾਈ ਜਾਂਦਾ ਗਾ। ਇਹਨੂੰ ਬਿਲਕਣੀ ਕਿਉਂ ਲੱਗੀ ਪਈ ਆ? ਕਿਉਂ ਇਹ ਪਿੱਟ ਪਿੱਟ ਕੇ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਚੈਨਲਾਂ ਤੇ ਜਾ ਕੇ ਲੋਕਾਂ ਨੂੰ ਕਹਿੰਦਾ ਮੇਰੀ ਡਿਬੇਟ ਕਰੋ, ਮੈਥੋਂ ਸਵਾਲ ਪੁੱਛੋ, ਮੈਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਕਿ ਜ਼ਹਿਰ ਉਗਲਣਾ ਗਾ। ਤੇ ਤੁਸੀਂ ਆ ਵੇਖਿਆ ਗਾ, ਇਹਦੀਆਂ ਜਿਹੜੀ ਆ ਵੀਡੀਓ ਤੁਹਾਨੂੰ ਮੈਂ ਸੁਣਾਈ ਆ ਕਿ ਕਿਵੇਂ ਕਲਪਿਆ ਪਿਆ ਬੰਦਾ ਇਹ। ਜਿਸ ਬੰਦੇ ਦੇ ਅੰਦਰ ਕੋਈ ਸੱਚ ਨਾ ਹੋਵੇ, ਜਿਹੜਾ ਬੰਦਾ ਅੰਦਰੋਂ ਖੋਖਲਾ ਹੋ ਚੁੱਕਿਆ ਹੋਵੇ, ਫਿਰ ਉਹ ਬੰਦਾ ਅੱਕਿਆ ਜਾਂ ਆਪਾਂ ਕਹਿ ਲਈਏ ਕਿ ਜਾਂ ਬੰਦਾ ਹੀਣਾ ਬੰਦਾ ਜਿਹੜਾ ਕਹਿ ਲਈਏ ਉਹ ਜਾਂ ਗਾਲ ਕੱਢਦਾ ਗਾ, ਗਾਲਾਂ ਕੱਢਦਾ ਗਾ, ਜਾਂ ਫਿਰ ਇਸ ਤਰ੍ਹਾਂ ਕਲਪਦਾ ਗਾ ਜਿਵੇਂ ਆਹ ਦੁਆਬੀ ਵਰਗੇ ਕਲਪੇ ਪਏ ਨੇ। ਹੁਣ ਗੱਲ ਤਾਂ ਜਿਹੜੀ ਹੈਗੀ ਆ ਕਾਨੂੰਨ ਦੀ ਕਿ ਜਿਹੜਾ ਹਾਈ ਕੋਰਟ ਨੇ ਵੇਖਣਾ ਗਾ, ਕੋਰਟਾਂ ਨੇ ਵੇਖਣਾ ਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਜਿਹੜੀ ਕਿ ਉਹਨਾਂ ਨੂੰ ਪਰੋਲ ਤਾਂ ਮਿਲੂਗੀ ਮਿਲੂਗੀ। ਇਹ ਲੱਖ ਜਿਹੜੇ ਜ਼ੋਰ ਲਾਉਂਦੇ ਆ ਤੇ ਲਾ ਲੈਣ ਦੇ, ਤੇ ਪਰ ਜਿਹੜੇ ਇਹ ਸਾਰੇ ਟੁੱਕੜ ਬੋਝ ਛੱਡੇ ਹੋਏ ਨੇ ਸਰਕਾਰਾਂ ਦੇ, ਤੇ ਇਹ ਸਿਰਫ ਇੱਕ ਰੌਲਾ ਪਾਉਣ ਜਾਣਦੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂ।
ਪੱਲੇ ਕੱਖ ਨਹੀਂ। ਇਹ ਬਥੇਰਾ ਸੁਪਰੀਮ ਕੋਰਟ ਜਾ ਕੇ ਜਿਹੜਾ ਥੱਕ ਚੁੱਕਿਆ ਹੈਗਾ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਰੱਦ ਕਰਾਉਣ ਦੇ ਲਈ। ਇਹਦਾ ਉੱਥੇ ਵੀ ਕੋਈ ਫੌ ਨਹੀਂ ਚੱਲਿਆ, ਉੱਥੇ ਵੀ ਇਹਨੂੰ ਜੱਜ ਸਾਹਿਬ ਨੇ ਝਾੜ ਪਾ ਕੇ ਮੋੜਿਆ ਗਾ, ਉੱਥੋਂ ਭੱਜਿਆ ਆਇਆ ਗਾ। ਫਿਰ ਕਿਤੇ ਕਦੇ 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 ਕਿੱਧਰ ਕਦੇ ਕਿੱਧਰ ਟੱਕਰਾਂ ਮਾਰਦਾ ਪੈਂਦਾ ਕੰਧ ਦੇ ਵਿੱਚ। ਜਾਣੀ ਕਿ ਮੈਂ ਇਹਨਾਂ ਦੇ ਮਾਪਿਆਂ ਨੂੰ ਕਹਿਣਾਗਾ ਜਾਂ ਇਹਨਾਂ ਦੇ ਸੰਗੀ ਸਾਥੀਆਂ ਨੂੰ ਕਹਿਣਾਗਾ ਕਿ ਭਲਾਈ ਇਹਦਾ ਇਲਾਜ ਲੂਜ ਕਰਵਾ ਲਓ ਚੰਗੇ ਹਸਪਤਾਲ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਇਹ ਬੋਲ ਰਿਹਾ ਹੈਗਾ, ਜਿਸ ਤਰ੍ਹਾਂ ਇਹ ਜ਼ਹਿਰ ਉਗਲ ਰਿਹਾ ਹੈਗਾ, ਕਿ ਮੈਨੂੰ ਲੱਗਦਾ ਕਿ ਸੰਗਲ ਸੁੰਗਲ ਲਾਉਣੇ ਪੈਣਗੇ ਇਹਦੇ, ਕਿਉਂਕਿ ਜਿਸ ਤਰ੍ਹਾਂ ਦੀ ਬੰਦੇ ਦੀ ਬੋਲਬਾਲੀ ਦੱਸ ਰਹੀ ਆ ਕਿ ਬੰਦਾ ਇੱਕ ਹਲਕਾਏ ਕੁੱਤੇ ਵਾਂਗ ਜਿਹੜਾ ਇੰਨਾ ਭੜਕਿਆ ਪਿਆ ਗਾ ਭਾਈ ਅਮ੍ਰਿਤਪਾਲ ਸਿੰਘ ਦੇ ਨਾਂ ਤੋਂ। ਕਿਤੇ ਕਹਿੰਦਾ ਜੀ ਉਹਨਾਂ ਨੇ ਖਾਲਿਸਤਾਨ ਦਾ ਮੁੱਦਾ ਛੱਡਤਾ, ਕਿਤੇ ਕਹਿੰਦਾ ਉਹਨਾਂ ਨੇ ਸੰਵਿਧਾਨ ਮੰਨਣੋਂ ਪਹਿਲਾਂ ਛੱਡ ਛੱਡਤਾ ਸੀ, ਬਾਅਦ ਵਿੱਚ ਮੰਨ ਲਿਆ। ਉਹ ਤੂੰ ਕੌਣ ਹੁੰਨਾ ਗਾ? ਅਗਲੇ ਦੀ ਮਰਜ਼ੀ ਆ, ਮੰਨੇ ਸੰਵਿਧਾਨ ਨੂੰ, ਸੰਵਿਧਾਨ ਨੂੰ ਨਾ ਮੰਨੇ। ਚਾਹੇ ਸੰਵਿਧਾਨ ਪਹਿਲਾਂ ਛੱਡਿਆ ਸੀ, ਹੁਣ ਮੰਨ ਲਿਆ, ਉਹ ਅਗਲੇ ਦੀ ਮਰਜ਼ੀ ਆ। ਖਾਲਿਸਤਾਨ ਦੀ ਮੰਗ ਕਰਨੀ ਨਾ ਕਰਨੀ, ਉਹ ਅਗਲੇ ਦੀ ਮਰਜ਼ੀ ਆ। ਇਹ ਤੁਸੀਂ ਚਮਚੇ ਹੋ, ਸਰਕਾਰਾਂ ਦੇ ਚਮਚੇ, ਤੁਸੀਂ ਕੀ ਦੱਸੋ ਇਹਨਾਂ ਦੇ ਵਿੱਚ ਤੁਹਾਡੇ ਕੋਲੇ ਕੋਈ ਕੱਢਣ ਪਾਉਣ ਨੂੰ ਗੱਲ ਹੈਗੀ ਆ? ਕੋਈ ਚੱਜ ਦੀ ਗੱਲ ਹੈਗੀ ਆ ਤੁਹਾਡੇ ਕੋਲ? ਇੱਕ ਗੱਲ ਆ ਜੀ, ਉਹਨੇ ਸੰਵਿਧਾਨ ਨੂੰ ਨਹੀਂ ਮੰਨਿਆ ਉਹਨੇ, ਹੁਣ ਉਹਨੇ ਸੰਵਿਧਾਨ ਨੂੰ ਮੰਨ ਲਿਆ। ਪਹਿਲਾਂ ਉਹਨੇ ਖਾਲਿਸਤਾਨ ਦੀ ਗੱਲ ਕਰਦਾ ਸੀ, ਹੁਣ ਖਾਲਿਸਤਾਨ ਦੀ ਗੱਲ ਨਹੀਂ ਕਰਦਾ। ਤੁਹਾਡੇ ਤਾਂ ਮਿਰਚਾਂ ਲੜਦੀਆਂ ਲੈਣਗੀਆਂ। ਜੇ ਉਹ ਖਾਲਿਸਤਾਨ ਦੀ ਗੱਲ ਕਰਦਾ, ਤੁਸੀਂ ਫਿਰ ਵੀ ਕਲਪਨਾ ਹੈਗਾ, ਤੁਸੀਂ ਫਿਰ ਵੀ ਜਿਹੜੇ ਚੰਘਿਆੜਾਂ ਮਾਰਨੀਆਂ ਨੇ। ਜੋ ਨਹੀਂ ਕਰਦਾ, ਫਿਰ ਤੁਸੀਂ ਉਸ ਤੋਂ ਵੱਧ ਮਾਰਨੀਆਂ ਨੇ। ਜੋ ਸੰਵਿਧਾਨ ਨੂੰ ਮੰਨਦਾ ਗਾ, ਫਿਰ ਵੀ ਤੁਸੀਂ ਚੰਘਿਆੜਾਂ ਮਾਰਨੀਆਂ, ਜੇ ਨਹੀਂ ਮੰਨਦਾ ਫਿਰ ਵੀ ਮਾਰਨੀਆਂ ਨੇ। ਤੇ ਐਂ ਤਾਂ ਦੱਸ ਦਿਓ ਤੁਸੀਂ ਰਾਜੀ ਕਿਵੇਂ ਹੋਵੋਗੇ? ਪਰ ਇਹਨਾਂ ਲੋਕਾਂ ਨੇ ਰਾਜੀ ਨਹੀਂ ਹੋਣਾ। ਜਿਹੜੇ ਬੰਦੇ ਅੰਦਰ ਨਫ਼ਰਤ ਭਰੀ ਹੋਵੇ, ਜਿਸ ਬੰਦੇ ਅੰਦਰ ਨਫ਼ਰਤ ਦੇ ਬੀਜ ਬੀਜੇ ਜਾਣ, ਜਿਹੜਾ ਬੰਦਾ ਕਰਲਾਵੇ। ਮੈਂ ਪਹਿਲਾਂ ਦੱਸਿਆ ਸੀ ਕਿ ਕੁਝ ਦੇ ਜਿਹੜੇ ਬੰਦੇ ਨੇ ਪੱਲੀ ਚੱਕ ਮਹਿਕਮਾ, ਉਹਨਾਂ ਦੇ ਕਾਲਜੇ ਦੇ ਵਿੱਚ ਕੁਝ ਨਾ ਕੁਝ ਠੰਡ ਤਾਂ ਪਈ ਆ, ਪਰ ਆ ਜਿਹੜਾ ਦਬਾਬੀ ਆ, ਇਹ ਪਤਾ ਨਹੀਂ ਕਿੱਥੋਂ ਦਾ ਹੈਗਾ, ਇਹ ਬਿਨ ਲਗਾਮਾਂ ਤੁਰਿਆ ਫਿਰਦਾ ਗਾ। ਮੈਂ ਇਹਨਾਂ ਦੇ ਪਰਿਵਾਰ ਨੂੰ ਕਹੂੰਗਾ ਭਾਈ ਇਹਦੇ ਸੰਗਲ ਸੁੰਗਲ ਲਾ ਲਓ, ਤੇ ਨਹੀਂ ਐ ਨਹੀਂ ਪਤਾ ਕਿ ਇਹਦਾ ਮੂੰਹ ਕਿੱਧਰ ਨੂੰ ਹੋ ਜੇ, ਕਿੱਧਰ ਜਿਹੜਾ ਹੱਦਾਂ ਪੈਰ ਜਿਹੜਾ ਟੱਪਦਾ ਜਾਂਦਾ ਗਾ, ਕਿਤੇ ਊਂ ਨਾ ਕਿਸੇ ਦਾ ਬਾਰਡਰ ਬੂਡਰ ਟੱਪ ਜਾਵੇ ਇਹ।
ਉਹ ਇੰਨਾ ਹੰਕਾਰ, ਜੇ ਤੇਰੇ ਅੰਦਰ ਇੰਨਾ ਹੰਕਾਰ ਭਰਿਆ ਪਿਆ ਗਾ, ਜਾਣੀ ਕਿ ਸੱਪ ਤੋਂ ਜ਼ਿਆਦੇ ਜਿਹੜਾ ਜ਼ਹਿਰ ਇਹਦੇ ਅੰਦਰ ਉੱਬਲ ਰਿਹਾ ਗਾ, ਉਬਾਲੇ ਮਾਰ ਰਿਹਾ ਗਾ, ਇਹ ਬੰਦੇ ਦਾ ਜਿਹੜਾ ਦਿਮਾਗ ਵੀ ਹਿੱਲ ਸਕਦਾ ਗਾ। ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਦੀਆਂ ਜਿਉਂ-ਜਿਉਂ ਲੋਕ ਗੱਲਾਂ ਕਰਦੇ ਨੇ, ਜਿਉਂ-ਜਿਉਂ ਭਾਈ ਅਮ੍ਰਿਤਪਾਲ ਸਿੰਘ ਦੇ ਵੀਡੀਓ ਸਾਹਮਣੇ ਆਉਂਦੀਆਂ ਨੇ ਜਾਂ ਭਾਈ ਅਮ੍ਰਿਤਪਾਲ ਸਿੰਘ ਦੇ ਨਾਂ ਤੇ ਕੋਈ ਸਵਾਲ ਖੜ੍ਹੇ ਕਰਦਾ ਗਾ, ਇਹ ਉੱਚੀ ਉੱਚੀ ਰੋਂਦਾ ਗਾ, ਉੱਚੀ ਉੱਚੀ ਚੰਘਿਆੜਾ ਮਾਰਦਾ ਗਾ। ਚਲੋ ਛੱਡੋ ਇਹੋ ਜਿਹੇ ਬੰਦੇ ਦੀ ਗੱਲ। ਦੂਸਰੀ ਗੱਲ, ਅੱਜ ਜਿਹੜਾ ਕਿ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ ਦੋ ਸਾਲਾਂ ਤੋਂ ਮੋਹਾਲੀ ਦੇ ਵਿੱਚ, ਜਿਹੜਾ ਕਿ ਉੱਥੇ ਮਹਾ ਪੰਚਾਇਤ ਅੱਜ ਸੱਦਾ ਦਿੱਤਾ ਸੀ ਲੱਖਾ ਸਿਧਾਣਾ, ਬਾਬਾ ਰਾਜਾ ਰਾਜ ਸਿੰਘ, ਨਿਹੰਗ ਸਿੰਘ ਤੇ ਭਾਈ ਜਗਤਾਰ ਸਿੰਘ ਦੇ ਪਿਤਾ ਤੇ ਹੋਰ ਅਨੇਕਾਂ ਸਿੰਘਾਂ ਨੇ। ਤੇ ਬੇਸ਼ੱਕ ਪ੍ਰਸ਼ਾਸਨ ਤੇ ਪੁਲਿਸ ਨੇ ਜਿਹੜਾ ਅਨੇਕਾਂ ਬਾਹ ਲਾਈਆਂ, ਨੌਜਵਾਨਾਂ ਨੂੰ ਘਰਾਂ ਦੇ ਵਿੱਚ ਬੰਦ ਕੀਤਾ, ਅਨੇਕਾਂ ਨੌਜਵਾਨਾਂ ਨੂੰ ਪੁਲਿਸ ਸਵੇਰੇ ਚੱਕ ਕੇ ਲੈ ਗਈ ਥਾਣਿਆਂ ਦੇ ਵਿੱਚ ਕਿ ਉੱਥੇ ਜਿਹੜਾ ਕਿ ਚੰਡੀਗੜ੍ਹ ਆ ਜਿਹੜਾ ਮੋਹਾਲੀ ਨਾ ਪਹੁੰਚ ਸਕਣ, ਬਥੇਰਿਆਂ ਨੂੰ ਘਰੋਂ ਨਜ਼ਰਬੰਦ ਕੀਤਾ ਗਾ। ਪਰ ਤੁਹਾਨੂੰ ਦੱਸ ਦਈਏ ਕਿ ਉੱਥੇ ਲੱਖਾਂ ਦੇ ਇਕੱਠ ਦੇ ਵਿੱਚ ਸਿੱਖ ਕੌਮ ਪਹੁੰਚੀ ਆ ਤੇ ਜਿਹੜਾ ਮੋਹਾਲੀ ਦੀਆਂ ਸੜਕਾਂ ਨੇ ਜਿਹੜੀਆਂ ਉਹ ਜਾਮ ਕਰ ਦਿੱਤੀਆਂ ਨੇ। ਉਹ ਦੱਸ ਦਿੱਤਾ ਸਰਕਾਰਾਂ ਨੂੰ ਕਿ ਤੁਸੀਂ ਜਿੰਨੇ ਮਰਜ਼ੀ ਜਿਹੜੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਓ, ਚੁੱਕ ਲਓ, ਜਿਹਨੇ ਮੰਜ਼ਿਲ ਤੇ ਪਹੁੰਚਣਾ ਉਹਨੇ ਪਹੁੰਚ ਹੀ ਜਾਣਾਗਾ। ਤੇ ਇਸ ਕਰਕੇ ਜਿਹੜਾ ਸਭ ਤੋਂ ਵੱਡਾ ਜਿਹੜਾ ਇਹ ਸਿੱਖ ਕੌਮ ਤੇ ਜਿਹੜਾ ਇੱਕ ਹੱਕਾਂ ਤੇ ਡਾਕਾ ਗਾ, ਇੱਕ ਲੋਕਤੰਤਰ ਦਾ ਘਾਣ ਆ, ਤੇ ਇਹਨੂੰ ਡੈਮੋਕ੍ਰੇਸੀ ਨਹੀਂ ਸਮਝਿਆ ਜਾਣਾ ਚਾਹੀਦਾ। ਜਿਹੜੇ ਲੋਕ ਡੈਮੋਕ੍ਰੇਸੀ ਦਾ ਅੱਜ ਦੁਹਾਈਆਂ ਪਾਉਂਦੇ ਆ, ਦੱਸੋ ਕਿ ਸ਼ਾਂਤਮਈ ਧਰਨੇ ਵਿੱਚ ਜਾਣਾ ਤੇ ਉਸ ਨੂੰ ਪੁਲਿਸ ਵੱਲੋਂ ਚੁੱਕ ਲੈਣਾ, ਇਹ ਡੈਮੋਕ੍ਰੇਸੀ ਹੈ ਤੁਹਾਡੀ ਕਿ ਕੀ ਹੈ ਇਹ? ਦੂਸਰੀ ਗੱਲ, ਅੱਜ ਹਜ਼ਾਰਾਂ ਲੱਖਾਂ ਦਾ ਨੌਜਵਾਨਾਂ ਦਾ ਇਕੱਠ ਹੋਇਆ, ਮੋਹਾਲੀ ਦੀਆਂ ਸੜਕਾਂ ਜਾਮ ਹੋਈਆਂ ਨੇ ਤੇ ਸੜਕਾਂ ਜਾਮ ਹੋਈਆਂ ਕਿ ਭਾਈ ਸਾਡੇ ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲਾਂ ਤੋਂ ਬੰਦੀ ਸਿੰਘ ਆ, ਉਹਨਾਂ ਨੂੰ ਛੱਡੋ, ਉਹਨਾਂ ਦਾ ਕਸੂਰ ਕੀ ਆ? ਜੇ ਕਸੂਰ ਸੀ ਉਹਨਾਂ ਨੇ ਦੁੱਗਣੀਆਂ ਸਜ਼ਾਵਾਂ ਵੀ ਕੱਟ ਲਈਆਂ। ਤੇ ਇਹ ਜਿਹੜੀ ਪੰਜਾਬ ਤੇ ਕੇਂਦਰ ਸਰਕਾਰ ਜਿਹੜੀ ਕਿ ਇਹ ਅੜਿੱਕਾ ਕਿਉਂ ਬਣੀ ਆ, ਕਿਉਂ ਨਹੀਂ ਛੱਡ ਰਹੀ? ਕਿ ਸਾਡੀਆਂ ਕੋਰਟਾਂ ਕੇਂਦਰ ਸਰਕਾਰ ਦੇ ਅਧੀਨ ਚੱਲ ਰਹੀਆਂ ਨੇ? ਇਹਦਾ ਮਤਲਬ ਇੱਥੋਂ ਸਾਫ਼ ਨਿਕਲਦਾ ਗਾ।
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ, ਕੋਰਟ ਨੇ ਕਿਹਾ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਅਠਾਰਾਂ ਮਾਰਚ ਦੇ ਤੱਕ ਜੇਕਰ ਬਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸੁਣਵਾਈ ਕੇਂਦਰ ਸਰਕਾਰ ਨਹੀਂ ਕਰਦੀ ਤਾਂ ਅਠਾਰਾਂ ਮਾਰਚ ਨੂੰ ਸੁਪਰੀਮ ਕੋਰਟ ਜਿਹੜਾ ਕਿ ਫੈਸਲਾ ਸੁਣਾਵੇਗੀ। ਕਹਿਣ ਦਾ ਭਾਵ ਕਿ ਜਿਹੜਾ ਜਿਨ੍ਹਾਂ ਵੀ ਸਿੱਖਾਂ ਦੇ ਨਾਲ ਵਧੀਕੀਆਂ ਧੱਕੇਸ਼ਾਹੀਆਂ ਅੱਜ ਹੋ ਰਹੀਆਂ ਨੇ, ਇਹ ਤੋਂ ਜਿਹੜਾ ਸਿੱਖ ਕੌਮ ਨੂੰ ਜਿਹੜਾ ਜ਼ਰੂਰ ਜਿਹੜਾ ਸਿੱਖਣ ਦੀ ਜ਼ਰੂਰਤ ਆ। ਤੇ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ, ਆਪਣੀ ਰਾਏ ਜ਼ਰੂਰ ਰੱਖਣੀ ਕਮੈਂਟ ਬਾਕਸ ਦੇ ਵਿੱਚ ਜਾ ਕੇ। ਜਿਹਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੱਥ ਬੰਨ੍ਹ ਕੇ ਬੇਨਤੀ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।